ਸੱਸ ਹੀ ਨਿਕਲੀ ਨੂੰਹ ਦੀ ਕਾਤਲ। ਜੀ ਹਾਂ, ਬੀਤੇ ਦਿਨ ਇੱਕ ਖਬਰ ਆਈ ਸੀ ਜਿੱਥੇ ਨਹਿਰ ਦੇ ਵਿੱਚ ਨੂੰਹ ਡਿੱਗ ਗਈ ਸੀ। ਜੋ ਸੱਸ ਸੀ ਉਸ ਦਾ ਕਹਿਣਾ ਸੀ ਕਿ ਲੁਟੇਰਿਆਂ ਦੇ ਨਾਲ ਝੜਪ ਹੁੰਦੀ ਹੈ ਤੇ ਇਸੇ ਦਰਮਿਆਨ ਲੁਟੇਰਿਆਂ ਦੇ ਵੱਲੋਂ ਧੱਕਾ ਦੇ ਦਿੱਤਾ ਜਾਂਦਾ ਹੈ ਨੂੰਹ ਨੂੰ ਤੇ ਉਹ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਤੇ ਇਸੇ ਮਾਮਲੇ ਦੇ ਵਿੱਚ ਹੁਣ ਪੁਲਿਸ ਨੇ ਵੱਡੇ ਖੁਲਾਸੇ ਕੀਤੇ ਨੇ। ਜੀ ਹਾਂ, ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਸੱਸ ਦੇ ਵੱਲੋਂ ਹੀ ਪੂਰਾ ਡਰਾਮਾ ਰਚਿਆ ਗਿਆ ਸੀ। ਦਰਅਸਲ ਸੱਸ ਦਾ ਜੋ ਇਹ ਬਿਆਨ ਹੈ ਕਿ ਪਹਿਲਾਂ ਲੁੱਟ ਦੀ ਵਾਰਦਾਤ ਲਈ ਲੁਟੇਰੇ ਆਉਂਦੇ ਨੇ, ਉਸ ਦੇ ਵੱਲੋਂ ਜੋ ਗਹਿਣੇ ਹੁੰਦੇ ਨੇ ਉਹ ਦੇ ਦਿੱਤੇ ਜਾਂਦੇ ਨੇ, ਪਰ ਨੂੰਹ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਤੇ ਇਸੇ ਦਰਮਿਆਨ ਖਿੱਚ ਧੂਹ ਦੇ ਵਿੱਚ ਨੂੰਹ ਨੂੰ ਧੱਕਾ ਲੱਗਦਾ ਹੈ ਤੇ ਉਹ ਨਹਿਰ ਦੇ ਵਿੱਚ ਡਿੱਗ ਜਾਂਦੀ ਆ। ਪੁਲਿਸ ਦੇ ਵੱਲੋਂ ਜਦੋਂ ਇਸ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਜਾਂਚ ਕੀਤੀ ਗਈ, ਕਿਉਂਕਿ ਲਗਾਤਾਰ ਜੋ ਕੁੜੀ ਦਾ ਪਰਿਵਾਰ ਸੀ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਲੁੱਟ ਦੀ ਵਾਰਦਾਤ ਜਿਹੜੀ ਆ ਉਹ ਸਰਾਸਰ ਡਰਾਮਾ ਹੈ, ਇਸ ਤਰੀਕੇ ਦੀ ਕੋਈ ਵਾਰਦਾਤ ਹੋਈ ਨਹੀਂ ਹੈ, ਜਦੋਂ ਸੱਸ ਹੈ ਉਸ ਦੇ ਵੱਲੋਂ ਹੀ ਕਤਲ ਕੀਤਾ ਗਿਆ। ਤਾਂ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਗਈ ਤੇ ਹੁਣ ਇਸੇ ਮਾਮਲੇ ਦੇ ਵਿੱਚ ਪੁਲਿਸ ਦਾ ਵੱਡਾ ਬਿਆਨ ਆਇਆ, ਵੱਡੇ ਖੁਲਾਸੇ ਹੋਏ ਨੇ, ਜਿੱਥੇ ਪੁਲਿਸ ਨੇ ਦੱਸਿਆ ਕਿ ਇਹ ਜੋ ਕਤਲ ਹੋਇਆ ਇਹ ਸੱਸ ਦੇ ਵੱਲੋਂ ਹੀ ਕੀਤਾ ਗਿਆ, ਆਪਣੇ ਪੁੱਤ ਦੇ ਨਾਲ ਮਿਲ ਕੇ ਨੂੰਹ ਨੂੰ ਨਹਿਰ ਦੇ ਵਿੱਚ ਧੱਕਾ ਮਾਰਿਆ ਗਿਆ। ਦੱਸ ਦਈਏ ਕਿ ਗੁਰਦਾਸਪੁਰ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ ਸੀ। 5 ਦਿਨਾਂ ਬਾਅਦ ਕੁੜੀ ਦੀ ਮ੍ਰਿਤਕ ਦੇਹ ਨਹਿਰ ਚੋਂ ਮਿਲੀ ਸੀ ਤੇ ਹੁਣ ਇਸੇ ਮਾਮਲੇ ਦੇ ਵਿੱਚ ਇਹ ਖੁਲਾਸਾ ਵੀ ਆਇਆ। ਦਰਅਸਲ ਜੋ ਕਤਲ ਦੀ ਵਜ੍ਹਾ ਦੱਸੀ ਜਾ ਰਹੀ ਹੈ, ਇਹ ਕਿਹਾ ਜਾ ਰਿਹਾ ਕਿ ਸੱਸ ਦੇ ਵੱਲੋਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਨੂੰਹ ਨੂੰ ਬੱਚੇ ਦੇ ਲਈ, ਬੱਚਾ ਨਹੀਂ ਹੋ ਰਿਹਾ ਸੀ ਤੇ ਇਸੇ ਦਰਮਿਆਨ ਇਸੇ ਕਰਕੇ ਜੋ ਸੱਸ ਹੈ ਉਸ ਦੇ ਵੱਲੋਂ ਆਪਣੇ ਪੁੱਤ ਨਾਲ ਮਿਲ ਕੇ ਨੂੰਹ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਜੋ ਪੁਲਿਸ ਦਾ ਕਹਿਣਾ ਇਹ ਵੀ ਹੈ ਕਿ ਦਾਜ ਦੀ ਮੰਗ ਲਗਾਤਾਰ ਇਹ ਪਰਿਵਾਰ ਕਰ ਰਿਹਾ ਸੀ। ਤਾਂ ਗੁਰਦਾਸਪੁਰ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਂਦਾ ਹੈ ਤੇ ਹੁਣ ਇਸੇ ਮਾਮਲੇ ਦੇ ਵਿੱਚ ਕਈ ਵੱਡੇ ਖੁਲਾਸੇ ਹੋ ਰਹੇ ਨੇ, ਜਿੱਥੇ ਪੁਲਿਸ ਦਾ ਇਹ ਬਿਆਨ ਸਾਹਮਣੇ ਆਇਆ ਹੈ ਕਿ ਸੱਸ ਦੇ ਵੱਲੋਂ ਬੱਚਾ ਨਾ ਹੋਣ ਤੇ ਨੂੰਹ ਨੂੰ ਨਹਿਰ ਦੇ ਵਿੱਚ ਧੱਕਾ ਮਾਰਿਆ ਗਿਆ। ਮਹਿਜ਼ ਹਾਲੇ 1.5 ਸਾਲ ਹੀ ਵਿਆਹ ਦੇ ਵਿੱਚ ਹੋਇਆ ਸੀਗਾ। ਉਹ ਤਸਵੀਰ ਕੁੜੀ ਦੀ ਤੁਹਾਨੂੰ ਦਿਖਾ ਰਿਹਾ ਜਿਸਨੇ ਹੱਥਾਂ ਦੇ ਵਿੱਚ ਚੂੜਾ ਪਾਇਆ ਹੋਇਆ ਹੈ। ਕਈ ਸੁਪਨੇ ਸੀ ਵਿਆਹ ਦੇ, 1.5 ਸਾਲ ਹਾਲੇ ਹੋਇਆ ਸੀ ਤੇ ਇਸੇ ਦਰਮਿਆਨ ਸੱਸ ਦੇ ਵੱਲੋਂ ਲਗਾਤਾਰ ਪਰੇਸ਼ਾਨ ਕੀਤਾ ਜਾ ਰਿਹਾ ਸੀ, ਦਾਜ ਦੀ ਮੰਗ ਕੀਤੀ ਜਾ ਰਹੀ ਸੀ, ਬੱਚੇ ਦੇ ਵੱਲੋਂ ਕਿਹਾ ਜਾ ਰਿਹਾ ਸੀ ਤੇ ਇਸੇ ਕਰਕੇ ਸੱਸ ਦੇ ਵੱਲੋਂ ਧੱਕਾ ਦਿੱਤਾ ਜਾਂਦਾ ਹੈ, ਪੁੱਤ ਦੇ ਨਾਲ ਮਿਲ ਕੇ ਪੂਰਾ ਡਰਾਮਾ ਰਚਿਆ ਜਾਂਦਾ ਹੈ। ਜਿੱਥੇ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਇਹ ਖਬਰ ਆਉਂਦੀ ਹੈ ਜਿੱਥੇ ਸੱਸ ਕਹਿੰਦੀ ਹੈ ਕਿ ਲੁਟੇਰੇ ਆਉਂਦੇ ਨੇ, ਉਹਨਾਂ ਨੂੰ ਸ਼ਿਕਾਰ ਬਣਾਉਂਦੇ ਨੇ, ਗਹਿਣੇ ਮੰਗਦੇ ਨੇ, ਲੁੱਟ ਖੋਹ ਕਰਦੇ ਨੇ, ਹਥਿਆਰ ਦਿਖਾਉਂਦੇ ਨੇ। ਉਸ ਦੇ ਵੱਲੋਂ ਤਾਂ ਗਹਿਣੇ ਦੇ ਦਿੱਤੇ ਜਾਂਦੇ ਨੇ, ਪਰ ਨੂੰਹ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਲੁਟੇਰੇ ਗੁੱਸੇ ਦੇ ਵਿੱਚ ਆ ਜਾਂਦੇ ਨੇ ਤੇ ਨਹਿਰ ਦੇ ਵਿੱਚ ਨੂੰਹ ਨੂੰ ਧੱਕਾ ਦੇ ਦਿੰਦੇ ਨੇ। ਪੁਲਿਸ ਦੇ ਕੋਲ ਜਾਂਦੀ ਹੈ, ਸਥਾਨਕ ਲੋਕ ਉੱਥੇ ਪਹੁੰਚਦੇ ਨੇ ਤੇ ਲਗਾਤਾਰ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਸੀ ਤੇ ਹੁਣ ਇਹ ਵੱਡੇ ਖੁਲਾਸੇ ਹੋ ਰਹੇ ਨੇ। ਜੋ ਕੁੜੀ ਦਾ ਪਰਿਵਾਰ ਆ, ਉਹਨਾਂ ਦੇ ਵੱਲੋਂ ਤਾਂ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਸੀ। ਜਿਸ ਦਿਨ ਇਹ ਵਾਰਦਾਤ ਵਾਪਰੀ ਸੀ, ਕੁੜੀ ਦਾ ਪਰਿਵਾਰ ਦਾ ਇਹੀ ਕਹਿਣਾ ਸੀ ਕਿ ਸਾਡੀ ਧੀ ਦਾ ਕਤਲ ਹੋਇਆ ਤੇ ਕਤਲ ਵੀ ਸਹੁਰਿਆਂ ਨੇ ਕੀਤਾ, ਉਸਦੇ ਪਤੀ ਤੇ ਉਸਦੀ ਸੱਸ ਨੇ ਕੀਤਾ, ਕਿਉਂਕਿ ਉਹ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਸੀ, ਲਗਾਤਾਰ ਕੁੜੀ ਦੇ ਨਾਲ ਮਾੜਾ ਵਤੀਰਾ ਕਰਦੇ ਸੀ। ਤਾਂ ਨਹਿਰ ਦੇ ਵਿੱਚ ਜੋ ਕੁੜੀ ਨੂੰ ਧੱਕਾ ਮਾਰਿਆ ਗਿਆ ਸੀ, ਜਿਸ ਦਾ 1.5 ਸਾਲ ਪਹਿਲਾਂ ਵਿਆਹ ਹੋਇਆ ਸੀ, ਤੇ ਹੁਣ ਉਸੇ ਮਾਮਲੇ ਦੇ ਵਿੱਚ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਸੱਸ ਦੇ ਵੱਲੋਂ ਹੀ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਲੁੱਟ ਦਾ ਪੂਰਾ ਡਰਾਮਾ ਰਚਿਆ ਗਿਆ। ਫਿਲਮੀ ਸਟਾਈਲ ਦੇ ਵਿੱਚ ਇੱਕ ਕਹਾਣੀ ਬਣਾਈ ਜਾਂਦੀ ਹੈ ਕਿ ਅਸੀਂ ਨਹਿਰ ਦੇ ਕੰਢੇ ਜਾ ਰਹੇ ਸੀ ਤੇ ਇਸੇ ਦਰਮਿਆਨ ਮੋਟਰਸਾਈਕਲ ਤੇ ਨਕਾਬਪੋਸ਼ ਲੁਟੇਰੇ ਆਂਦੇ ਨੇ, ਸਾਨੂੰ ਰੋਕਦੇ ਨੇ, ਲੁੱਟ ਕਰਦੇ ਨੇ। ਮੇਰੀ ਜਿਹੜੀ ਨੂੰਹ ਹੁੰਦੀ ਆ ਅੱਗੇ ਡਟ ਜਾਂਦੀ ਹੈ, ਕਹਿੰਦੀ ਹੈ ਕਿ ਮੈਂ ਆਪਣੇ ਗਹਿਣੇ ਨਹੀਂ ਦੇਣੇ, ਤੇ ਇਸੇ ਦਰਮਿਆਨ ਹੱਥੋਂ ਪਾਈ ਹੁੰਦੀ ਹੈ ਤੇ ਪੂਰੀ ਵਾਰਦਾਤ ਵਾਪਰਦੀ ਹੈ। ਪਰ ਜੋ ਕੁੜੀ ਦਾ ਪਰਿਵਾਰ ਸੀ, ਉਸਦੇ ਇਲਜ਼ਾਮ ਜਦੋਂ ਪੁਲਿਸ ਤੱਕ ਪਹੁੰਚੇ, ਪੁਲਿਸ ਨੇ ਇਸ ਦੀ ਜਾਂਚ ਕੀਤੀ, ਸੱਸ ਤੋਂ ਪੁੱਛਗਿੱਛ ਹੋਈ ਤੇ ਹੁਣ ਇਹ ਵੱਡੇ ਖੁਲਾਸੇ ਇਹ ਹੋਏ ਨੇ। ਤੇ ਪੁਲਿਸ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਪਹਿਲਾਂ ਉਹ ਸੁਣਾ ਦਿੰਦੇ ਹਾਂ।
ਇਹ ਮਿਤੀ 28 ਤਰੀਕ ਨੂੰ ਰੁਪਿੰਦਰ ਕੌਰ ਨੇ ਇੱਕ ਸਟੇਟਮੈਂਟ ਸਾਡੇ ਕੋਲ ਦਰਜ ਕਰਾਈ ਸੀ ਕਿ ਉਹ ਆਪਣੀ ਨੂੰਹ ਅਮਨਪ੍ਰੀਤ ਕੌਰ ਨਾਲ ਉਹਦੇ ਪੇਕੇ ਪਰਿਵਾਰ ਤੋਂ ਆਪਣੇ ਪਿੰਡ ਬਿਧੀਪੁਰ ਜਾ ਰਹੀ ਸੀ। ਜਦੋਂ ਉਹ ਬੱਬੇ ਹਾਲੀ ਪੁਲ ਤੋਂ 1 ਕਿਲੋਮੀਟਰ ਅੱਗੇ ਨਹਿਰ ਦੇ ਕੰਢੇ ਗਈ ਤਾਂ ਉਹਦੇ ਕਹਿਣ ਮੁਤਾਬਕ ਦੋ ਲੁਟੇਰਿਆਂ ਨੇ ਉਹਨਾਂ ਨੂੰ ਘੇਰ ਕੇ ਲੁੱਟਣ ਦੀ ਨੀਅਤ ਨਾਲ ਉਹਨਾਂ ਦੇ ਸੋਨੇ ਦੇ ਗਹਿਣੇ ਲੁਹਾ ਲਏ ਤੇ ਇਹਦੀ ਨੂੰਹ ਅਮਨਪ੍ਰੀਤ ਕੌਰ ਨੂੰ ਧੱਕਾ ਦੇ ਕੇ ਨਹਿਰ ਵਿੱਚ ਸੁੱਟ ਦਿੱਤਾ, ਜਿਸ ਦੇ ਆਧਾਰ ਤੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਥਾਣਾ ਤਿੱਬੜ ਦੇ ਵਿੱਚ। ਪਰ ਪੁਲਿਸ ਨੂੰ ਮਾਮਲਾ ਸ਼ੱਕੀ ਲੱਗ ਰਿਹਾ ਸੀ। ਸਾਡੀਆਂ ਸਾਰੀਆਂ ਟੀਮਾਂ ਨੇ ਬੜੀ ਮਿਹਨਤ ਕਰਕੇ ਪੂਰੀ ਤਨਦੇਹੀ ਨਾਲ ਇਸ ਜਿਹੜਾ ਕੇਸ ਨੂੰ ਟਰੇਸ ਕੀਤਾ। ਅਸਲ ਵਿੱਚ ਰੁਪਿੰਦਰ ਕੌਰ ਨੇ ਆਪਣੇ ਲੜਕੇ ਆਕਾਸ਼ਦੀਪ ਨਾਲ ਮਿਲ ਕੇ ਆਪਣੀ ਨੂੰਹ ਅਮਨਪ੍ਰੀਤ ਕੌਰ ਦਾ ਮਰਡਰ ਕੀਤਾ। ਇਹਨਾਂ ਨੇ ਸਾਰੀ ਕਹਾਣੀ ਬਣਾਈ ਸੀ ਕਿ ਨਹਿਰ ਦੇ ਕੰਢੇ ਲਿਜਾ ਕੇ ਇਹਨੂੰ ਨਹਿਰ ਵਿੱਚ ਸੁੱਟਿਆ ਜਾਵੇ।
ਕਿੱਦਾਂ ਸੁੱਟਾ ਸਰ, ਕੀ ਕਹਾਣੀ ਕੀਤੀ?
ਇਹਨਾਂ ਨੇ ਅਮਨਪ੍ਰੀਤ ਨੂੰ ਰੁਪਿੰਦਰ ਕੌਰ ਨੇ ਤੇ ਉਹਦੇ ਲੜਕੇ ਆਕਾਸ਼ਦੀਪ ਨੇ ਕੋਈ ਪੂਜਾ ਪਾਠ ਦੇ ਬਹਾਨੇ ਨਹਿਰ ਦੇ ਕੰਢੇ ਲੈ ਕੇ ਪਿੱਛੋਂ ਧੱਕਾ ਮਾਰ ਕੇ ਨਹਿਰ ਸੁੱਟ ਦਿੱਤਾ। ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ ਵਾ, ਬਾਕੀ ਬਰੀਕੀ ਨਾਲ ਤਫਤੀਸ਼ ਕੀਤੀ ਜਾ ਰਹੀ।
ਵਜ੍ਹਾ ਕੀ ਸਰ ਮਾਰਨਾ?
ਵਜ੍ਹਾ ਇਹ ਸੀ, ਇੱਕ ਤੇ ਇਹਦੇ ਘਰ ਬੱਚਾ ਨਹੀਂ ਸੀ ਹੋ ਰਿਹਾ ਇਹਦੇ ਨਾਂ ਤੇ, ਤੇ ਦੂਜਾ ਇਹਦਾ ਦਾਜ ਦਹੇਜ ਮੰਗਦੇ ਸੀ।
ਕਹਾਣੀ ਕੀ ਬਣਾਈ ਸਰ ਵੀ ਲੁਟੇਰੇ ਪੈ ਗਏ?
ਇਹਨਾਂ ਨੇ ਕਹਾਣੀ ਬਣਾਈ ਕਿ ਅਸੀਂ ਜਾ ਰਹੇ ਸੀ ਤੇ ਲੁਟੇਰੇ ਸਾਨੂੰ ਪੈ ਗਏ ਤੇ ਸਾਡੇ ਸੋਨੇ ਦੇ ਗਹਿਣੇ ਲੁਹਾ ਲਏ ਤੇ ਲੁਟੇਰਿਆਂ ਨੇ ਹੀ ਧੱਕਾ ਮਾਰ ਕੇ ਨਹਿਰ ਸੁੱਟ ਦਿੱਤਾ।
ਤਾਂ 28 ਮਾਰਚ ਨੂੰ ਇਹ ਪੂਰੀ ਵਾਰਦਾਤ ਵਾਪਰਦੀ ਹੈ। ਗੁਰਦਾਸਪੁਰ ਦੇ ਬੰਬੀਹਾਲੀ ਨਹਿਰ ਦੇ ਕੰਢੇ ਇਹ ਪੂਰੀ ਵਾਰਦਾਤ ਵਾਪਰਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਸੀ। ਜੋ ਸੱਸ ਸੀ ਤੇ ਜੋ ਪੁੱਤ ਸੀ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਸ ਮਾਮਲੇ ਦੇ ਵਿੱਚ ਤੇ ਦੋਸ਼ੀਆਂ ਨੂੰ ਸਜ਼ਾ ਵੀ ਜ਼ਰੂਰ ਹੋਏਗੀ। ਇਹ ਜੋ ਕੁੜੀ ਦਾ ਪਰਿਵਾਰ ਹੈ, ਉਹਨਾਂ ਦੇ ਵੱਲੋਂ ਇਲਜ਼ਾਮ ਵੀ ਲਗਾਏ ਗਏ ਸੀ ਤੇ ਹੁਣ ਕੁੜੀ ਦੀ ਮਾਂ ਦਾ ਕਹਿਣਾ ਕਿ ਸਾਡੀ ਧੀ ਤਾਂ ਮਰ ਗਈ, ਪਰ ਕਿਸੇ ਹੋਰ ਦੀ ਧੀ ਨੂੰ ਬਚਾਇਆ ਜਾ ਸਕਦਾ ਹੈ। ਤਾਂ ਮਾਂ ਦੇ ਵੱਲੋਂ ਲਗਾਤਾਰ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਜਿੰਨਾ ਹੋ ਸਕਿਆ ਅਸੀਂ ਵੱਧ ਕੀਤਾ, ਜਿੰਨਾ ਪੈਸਾ ਇਹ ਮੰਗਦੇ ਸੀ, ਜਿੰਨਾ ਦਾਜ ਇਹ ਮੰਗਦੇ ਸੀ ਅਸੀਂ ਦਿੱਤਾ, ਪਰ ਫਿਰ ਵੀ ਸਾਡੀ ਕੁੜੀ ਨੂੰ ਤੰਗ ਪਰੇਸ਼ਾਨ ਕੀਤਾ। ਦਾਜ ਕਰਕੇ ਤੇ ਬੱਚਾ ਨਾ ਹੋਣ ਕਰਕੇ ਮੇਰੀ ਕੁੜੀ ਦੀ ਬਲੀ ਦੇ ਦਿੱਤੀ। ਸੱਸ ਤੇ ਪਤੀ ਤੇ ਇਲਜ਼ਾਮ ਲਗਾਏ ਨੇ। ਜੋ ਕੁੜੀ ਦਾ ਪਰਿਵਾਰ ਹੈ, ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਸ ਮਾਂ ਤੇ ਕੀ ਬੀਤੀ ਹੋਏਗੀ, ਤੁਸੀਂ ਆਪ ਸੋਚ ਸਕਦੇ ਹੋ, ਜਿਸ ਨੇ ਆਪਣੀ ਜਵਾਨ ਧੀ ਦਾ ਵਿਆਹ ਕੀਤਾ, ਉਸ ਨੂੰ ਸਹੁਰੇ ਘਰ ਤੋਰਿਆ, ਪਰ ਸਹੁਰੇ ਘਰ ਦੇ ਵਿੱਚ ਕੁੜੀ ਨਾਲ ਜਦੋਂ ਅਜਿਹਾ ਵਤੀਰਾ ਹੁੰਦਾ ਹੈ, ਜਦੋਂ ਸੱਸ ਤੇ ਪਤੀ ਚੰਗੇ ਨਹੀਂ ਨਿਕਲਦੇ। ਜਿਸ ਕੁੜੀ ਨੂੰ ਚਾਵਾਂ ਦੇ ਨਾਲ ਡੋਲੀ ਦੇ ਵਿੱਚ ਭੇਜਿਆ ਸੀ, ਅੱਜ ਉਸੇ ਕੁੜੀ ਦੀ ਮ੍ਰਿਤਕ ਦੇਹ ਦੇ ਕੇ ਮਾਂ ਦੀਆਂ ਧਾਹਾਂ ਨਿਕਲ ਗਈਆਂ। ਉਸ ਜਵਾਨ ਧੀ ਦਾ ਮਾਂ ਨੂੰ ਸੀਵਾ ਬਾਲਣਾ ਪਿਆ। ਤਾਂ ਅਜਿਹੇ ਹਾਲਾਤ ਬਣ ਗਏ ਨੇ, ਕਿਸ ਤਰੀਕੇ ਦੇ ਨਾਲ ਦਾਜ ਦੀ ਬਲੀ ਜਿਹੜੀ ਆ ਕੁੜੀਆਂ ਚੜ੍ਹਦੀਆਂ ਪਈਆਂ। ਤੇ ਹੁਣ ਇੱਕ ਹੋਰ ਮਾਮਲਾ ਗੁਰਦਾਸਪੁਰ ਦੇ ਵਿੱਚ ਹੀ ਆਇਆ ਹੈ, ਜਿੱਥੇ ਸੱਸ ਦੇ ਵੱਲੋਂ ਆਪਣੀ ਨੂੰਹ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪਰਿਵਾਰ ਦਾ ਕੀ ਕੁਝ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਸਰ, ਮੈਨੂੰ ਤੇ ਇਹੀ ਪਤਾ ਲੱਗਾ ਕਿ ਕਹਿੰਦੀ ਸਾਨੂੰ ਵੀ ਲੁੱਟਮਾਰ ਹੋਈ ਆ, ਪਰ ਇਹਨਾਂ ਨੇ ਆਪਣੀ ਸਾਜ਼ਿਸ਼ ਇਹ ਸਮਾਨ ਆਪ ਖੁਦ ਸੁੱਟਿਆ ਉਹਨੂੰ, ਮੇਰੀ ਬੇਟੀ ਨੂੰ, ਮੁੰਡੇ ਨੂੰ ਬਚਾਉਣ ਵਾਸਤੇ। ਮੈਂ ਇਹਨਾਂ ਨੂੰ ਚਾਹੁੰਦੀ ਵੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ। ਨਾ ਹੀ ਦੂਜੀ ਗੱਲ ਇਹ ਆ ਵੀ ਮੈਨੂੰ ਇਨਸਾਫ ਚਾਹੀਦਾ। ਅੱਜ ਤੱਕ ਮੈਨੂੰ ਨਹੀਂ ਪਤਾ ਵੀ ਇਹ ਇਸ ਮਾਂ ਪੁੱਤ ਹੋਏ ਵੀ ਕਿ ਨਹੀਂ ਹੋਏ, ਮੈਨੂੰ ਵੀ ਕਾਨਫਰੰਸ ਨਹੀਂ ਹੋਏ।
ਨਹੀਂ, ਹੁਣ ਜੋ ਕਹਾਣੀ ਸਾਹਮਣੇ ਨਿਕਲ ਗਈ, ਕੀ ਗੱਲ ਤੁਹਾਡੀ ਕੁੜੀ ਨੂੰ ਕਿਉਂ ਮਾਰੇ ਭਾਈ?
ਇਹ ਬੱਚਾ ਮੰਗਦੇ, ਕਹਿੰਦੇ ਇਹਦੇ ਘਰ ਬੱਚਾ ਨਹੀਂ ਆ, 1.5 ਸਾਲ ਹੋਇਆ। ਕਹਿੰਦਾ ਨਾ ਇਹ ਕਹਿੰਦੇ ਤੁਸੀਂ ਘੱਟ ਦਾਜ ਦਿੱਤਾ, ਇਹ ਸੋਨਾ ਸਾਨਾ ਪਾਇਆ ਸੀ, ਕਹਿੰਦੇ ਥੋੜਾ ਦਿੱਤਾ, ਹੋਰ ਦਓ। ਮੇਰਾ ਆਦਮੀ ਦਿਹਾੜੀ ਲਾਉਂਦਾ ਸੀ, ਜਿੰਨੇ ਕੁ ਜੋਗੇ ਹੈਗੇ ਸੀ ਅਸੀਂ ਕੀਤਾ ਸੀ। ਅਸੀਂ ਕਿਹਾ ਫੇਰ ਵੀ ਕਹੋ, ਚਲੋ ਅਸੀਂ ਦਿਆਂਗੇ ਜੋ ਸਾਡੇ ਕੋਲ ਹੈਗਾ, ਪਰ ਸਾਨੂੰ ਮੇਰੀ ਕੁੜੀ ਨੂੰ ਬਹੁਤ ਟੌਰਚਰ ਕਰਦੇ ਸੀ। ਕਹਿੰਦੇ ਵੀ ਸਾਨੂੰ ਆਹ ਚੀਜ਼ ਚਾਹੀਦੀ, ਆਹ ਚਾਹੀਦੀ ਆ, ਕਦੀ ਸਾਨੂੰ ਅਚਾਰ ਪਾ ਦਿਓ, ਕਦੀ ਸਾਨੂੰ ਦੁੱਧ ਦਿਓ। ਇਹਨਾਂ ਇੱਥੇ ਮਹੀਨਾ ਮਹੀਨਾ 10-10 ਦਿਨ ਮਾਂ ਨੇ ਵੀ ਨਹੀਂ ਆਉਣਾ ਜਾਣਾ ਸਰ।
ਤੇ ਮਾਰ ਕੇ ਨਹਿਰ 'ਚ ਰੋੜਤੀ ਸੀ।
ਮਾਰ ਕੇ ਨਾ ਪਤਾ ਨਹੀਂ ਕਿੱਦਾਂ ਸੁੱਟੀ, ਇਹ ਨਹੀਂ ਸਰ ਮੈਨੂੰ ਪਤਾ, ਇਹ ਇਹਨੂੰ ਜਨਾਨੀ ਨੂੰ ਪਤਾ ਵੀ ਇਹਨੇ ਕਿੱਦਾਂ ਮਾਰੀ।